ਬਲੱਡ ਬੜਾ ਸਭ ਤੋਂ ਵੈਲਿਊ ਹੈ ਕਿ ਬਲੱਡ ਦੀ ਹੈ, ਜੋ ਮਤਲਬ ਐਕਸੀਡੈਂਟ ਹੁੰਦਾ ਹੈ ਜਾਂ ਕੋਈ ਵਿੱਚ ਸਰਜਰੀ ਹੁੰਦੀ ਹੈ, ਉਹ ਤੋਂ ਜੇ ਸਭ ਤੋਂ ਵੱਧ ਡਿਮਾਂਡ ਬਲੱਡ ਦੀ ਹੁੰਦੀ ਹੈ। ਇੱਕ ਪਿਆਸੇ ਨੂੰ ਪਾਣੀ ਪਿਆਉਂਦੇ ਹਾਂ ਤੇ ਜੇ ਆਪਾਂ ਖੂਨ ਦੀ ਜ਼ਰੂਰਤ ਹੈ, ਖੂਨ ਦਿੰਦੇ ਹਾਂ, ਇਹ ਤੋਂ ਬੜਾ ਕੋਈ ਦਾਨ ਤਾਂ ਹੈ ਨਹੀਂ, ਸਭ ਤੋਂ ਵੱਡਾ ਦਾਨ ਹੈ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਅੱਜ ਮਹਿਲਾ ਦਿਵਸ ਹੈ, ਜੋ ਅੱਜ ਇਹ ਦਾਨ ਦਾ ਕੰਮ ਕੀਤਾ ਗਿਆ ਹੈ, ਸਰਵਹਿਤ ਕਲਿਆਣ ਸੁਸਾਇਟੀ ਹੈ ਜੀ।
ਹਾਂਜੀ।
ਹਾਂ, ਤਾਂ ਮੈਂ ਸਮਝਦਾ ਕਿ ਸਭ ਤੋਂ ਵੱਡਾ ਦਿਨ ਹੈ ਔਰ ਸਭ ਤੋਂ ਵੱਡਾ ਦਾਨ ਹੈ, ਦਿਵਸ ਹੈ। ਮਹਿਲਾ ਦਾ ਦਿਨ ਤਾਂ ਹਰ ਰੋਜ਼ ਸਾਨੂੰ ਮਨਾਉਣਾ ਚਾਹੀਦਾ ਹੈ ਔਰ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ ਹੈ। ਅੱਜ ਦਿਨ ਸਪੈਸ਼ਲ ਹੈ ਔਰ ਸਪੈਸ਼ਲ ਦਿਨ ਦੇ ਉੱਤੇ ਅੱਜ ਇਹਨਾਂ ਨੇ ਜਿਹੜਾ ਇਹ ਕੈਂਪ ਲਾਇਆ।
ਅੱਜ ਅ, ਸਰਵਹਿਤ ਕਲਿਆਣ ਸੁਸਾਇਟੀ ਵੱਲੋਂ ਸਵਰਾਜ ਇੰਜਨ ਲਿਮਟਿਡ ਔਰ ਲక్ష్ਮੀ ਨਾਰਾਇਣ ਮੰਦਰ ਫੇਸ ਗਿਆਰਾਂ ਦੇ ਸਹਿਯੋਗ ਨਾਲ ਗਿਆਰ੍ਹਵਾਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਅਤੇ ਬਲੱਡ ਡੋਨੇਸ਼ਨ ਕੈਂਪ ਲਾਇਆ ਜਾ। ਕੋਈ ਕਰੀਬ ਸੌ ਯੂਨਿਟ ਹੋਣੇ ਦੀ ਉਮੀਦ ਹੈ ਔਰ ਜਿਤਨੇ ਵੀ ਸਾਡੇ ਡੋਨਰ, ਉਹਨਾਂ 'ਚ ਬੜਾ ਉਤਸ਼ਾਹ ਹੈ ਔਰ ਖਾਸ ਤੌਰ ਲੇਡੀਜ਼ ਬਹੁਤ ਡੋਨੇਟ ਕਰ ਰਹੇ।
ਜਿਹੜਾ ਸਰਵਹਿਤਕਾਰੀ ਕਲਿਆਣ ਸੁਸਾਇਟੀ ਹੈ, ਇਹ ਸਰਵ ਹਿੱਤ, ਹਰੇਕ ਦੇ ਹਿੱਤ ਲਈ ਬਣੀ ਹੋਈ ਹੈ। ਇਹਨਾਂ ਨੂੰ ਬਲੱਡ ਡੋਨੇਸ਼ਨ ਕੈਂਪ ਤਾਂ ਹਰ ਸਾਲ ਲੱਗਦਾ ਹੀ ਹੈ, ਗਿਆਰ੍ਹਵਾਂ ਬਲੱਡ ਡੋਨੇਸ਼ਨ ਕੈਂਪ। ਸਾਡੇ ਪ੍ਰਧਾਨ ਜੀ ਪਦਮ ਸ਼ਰਮਾ ਜੀ ਸਾਡੇ ਨਾਲ ਖੜੇ ਨੇ। ਤਰਵੰਜਵਾਂ ਜਨਮ ਦਿਨ ਹੈ ਇਹਨਾਂ ਦਾ ਅੱਜ, ਤਰਵੰਜਵੀਂ ਵਾਰ ਇਹ ਬਲੱਡ ਡੋਨੇਟ ਕਰ ਰਹੇ ਨੇ।
ਮਹਿਲਾ ਦਿਵਸ 'ਤੇ ਮੈਂ ਆਪਣੀ ਸਾਰੀਆਂ ਭੈਣਾਂ ਨੂੰ, ਮਾਵਾਂ ਨੂੰ, ਤਾਂ ਜਿੰਨੀਆਂ ਵੀ ਸਾਡੀਆਂ ਹੋਰ ਮਹਿਲਾ ਹੈਗੀਆਂ, ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਸਾਨੂੰ ਵੈਲਿਊ ਪਛਾਣਨੀ ਚਾਹੀਦੀ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਅੱਜ ਜਿਹੜਾ ਸਰਵਹਿਤਕਾਰੀ ਸੁਸਾਇਟੀ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ, ਇਹਦੇ ਬਾਰੇ ਤੁਹਾਡਾ ਇਹਦਾ ਕਿੰਨਾ ਕੁ ਫਾਇਦਾ ਹੁੰਦਾ ਪੇਸ਼ੈਂਟ ਨੂੰ?
ਦੇਖੋ, ਕਿਉਂ ਨਹੀਂ ਫਾਇਦਾ? ਦੇਖੋ, ਜਿਹੜਾ ਬਲੱਡ ਬੜਾ ਸਭ ਤੋਂ ਵੈਲਿਊ ਹੈ ਕਿ ਬਲੱਡ ਦੀ ਹੈ, ਜੋ ਮਤਲਬ ਐਕਸੀਡੈਂਟ ਹੁੰਦਾ ਜਾਂ ਕੋਈ ਵਿੱਚ ਸਰਜਰੀ ਹੁੰਦੀ ਹੈ, ਉਹ ਤੋਂ ਜੇ ਸਭ ਤੋਂ ਵੱਧ ਡਿਮਾਂਡ ਬਲੱਡ ਦੀ ਹੁੰਦੀ ਹੈ ਤੇ ਉਸ ਵੇਲੇ ਇੱਕ ਪਿਆਸੇ ਨੂੰ ਪਾਣੀ ਪਿਆਉਂਦੇ ਹਾਂ ਤੇ ਜੇ ਆਪਾਂ ਖੂਨ ਦੀ ਜ਼ਰੂਰਤ ਹੈ, ਖੂਨ ਦਿੰਦੇ ਹਾਂ, ਇਹ ਤੋਂ ਬੜਾ ਕੋਈ ਦਾਨ ਤਾਂ ਹੈ ਨਹੀਂ, ਸਭ ਤੋਂ ਵੱਡਾ ਦਾਨ ਹੈ। ਔਰ ਖਾਸ ਕਰਕੇ ਜਿਹੜਾ ਜਿਹਨੇ ਦਿਨ ਚੁਣਿਆ, ਅੰਤਰਰਾਸ਼ਟਰੀ ਮਹਿਲਾ ਦਿਵਸ ਚੁਣਿਆ, ਇਹ ਬਹੁਤ ਹੀ ਵਧੀਆ ਤੇ ਬੜਾ ਨੇਕ ਉਪਰਾਲਾ ਹੈ। ਔਰ ਸਾਡੀਆਂ ਉਹ ਭੈਣਾਂ ਜਿਹੜੀਆਂ ਕਲਪਨਾ ਚਾਵਲਾ, ਉਹਨਾਂ ਨੂੰ ਬਹੁਤ ਵੱਡੀ ਸ਼ਰਧਾ ਵੀ ਹੈ ਉਹਨਾਂ ਨੂੰ ਉਹਨਾਂ ਨੂੰ ਮੈਂ ਸ਼ਰਧਾ ਫੁੱਲ ਵੀ, ਸ਼ਰਧਾਂਜਲੀ ਵੀ ਹੈ ਇਹ ਕਿ ਉਹਨਾਂ ਨੇ ਜੋ ਸਾਡੇ ਸਮਾਜ ਵਾਸਤੇ ਕੁਰਬਾਨੀ ਕੀਤੀ ਹੈ ਜਾਂ ਸਾਡੇ ਦੇਸ਼ ਵਾਸਤੇ, ਜਾਂ ਉਹਨਾਂ ਨੇ ਸਾਇੰਟੀਫਿਕ ਤੌਰ 'ਤੇ ਤਰੱਕੀ ਕੀਤੀ ਦੇਸ਼ ਵਿੱਚ, ਜਾਂ ਉਹ ਵੱਡੇ ਵੱਡੇ ਸਾਇੰਟਿਸਟ ਸੀਗੀ ਕਿ ਉਹਦੇ ਜਾਣ ਦਾ ਅੱਜ ਉਹਨੂੰ ਯਾਦ ਕੀਤਾ ਜਾ ਰਿਹਾ, ਬੜੀ ਵੱਡੀ ਗੱਲ ਹੈ। ਦੇਖੋ, ਇਹ ਬੜੀ ਮੰਦਭਾਗੀ ਗੱਲ ਹੈ ਕਿ ਜਦੋਂ ਕੋਈ ਬੰਦਾ ਜਿਹੜਾ ਖੁਦ ਡੋਨੇਟ ਕਰਦਾ ਤੇ ਉਹਨੂੰ ਜੇ ਰਿਫਿਊਜ਼ ਕਰਦੇ ਆ ਤਾਂ ਮਾੜੀ ਗੱਲ ਹੈਗੀ ਆ, ਲੇਕਿਨ ਇੱਦਾਂ ਦਾ ਹੋਣਾ ਨਹੀਂ ਚਾਹੀਦਾ। ਪਰ ਜੇ ਕੋਈ ਆਪਾਂ ਲੱਭ ਇਹਨੂੰ ਆਪਾਂ ਕੋਈ ਸੁਧਾਰ ਜ਼ਰੂਰ ਕਰਾਵਾਂਗੇ ਇਹਦੇ ਵਿੱਚ, ਠੀਕ ਹੈ।
ਅੱਜ ਸਰ ਤੁਸੀਂ ਮੋਹਾਲੀ ਖਾਸ ਕਰ ਆਪਣੇ ਹਲਕੇ ਦੇ ਮਹਿਲਾਵਾਂ ਨੂੰ ਮਹਿਲਾ ਦਿਵਸ ਦੇ ਉੱਪਰ ਕੀ ਕਹਿਣਾ ਚਾਹੁੰਦੇ?
ਮੈਂ ਸਾਰੇ ਆਪਣੇ ਭੈਣਾਂ ਨੂੰ, ਮਾਤਾਵਾਂ ਨੂੰ, ਪਿਆਰੇ ਬੱਚੇ ਮੁਬਾਰਕਬਾਦ ਦੇਣੀ ਚਾਹੁੰਦਾ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਉਹ ਆਪੋ ਆਪਣੇ ਖੇਤਰ ਤਰੱਕੀਆਂ ਕਰਨ ਔਰ ਆਪਣੇ ਮਾਂ ਬਾਪ ਦਾ, ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕਰਨ। ਮੇਰੀ ਇਹੀ ਸਭ ਤੋਂ ਵੱਡੀ ਅਰਦਾਸ ਹੈ।
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਅੱਜ ਮਹਿਲਾ ਦਿਵਸ ਹੈ, ਜੋ ਅੱਜ ਇਹ ਦਾਨ ਦਾ ਕੰਮ ਕੀਤਾ ਗਿਆ ਹੈ, ਸਰਵਹਿਤ ਕਲਿਆਣ ਸੁਸਾਇਟੀ ਹੈ ਜੀ।
ਹਾਂਜੀ।
ਹਾਂ, ਤਾਂ ਮੈਂ ਸਮਝਦਾ ਕਿ ਸਭ ਤੋਂ ਵੱਡਾ ਦਿਨ ਹੈ ਔਰ ਸਭ ਤੋਂ ਵੱਡਾ ਦਾਨ ਹੈ ਖੂਨਦਾਨ ਮਹਾਂਦਾਨ। ਸ਼ਰਮਾ ਜੀ ਨੇ, ਇਹਨਾਂ ਦੀ ਟੀਮ ਨੇ, ਪ੍ਰਧਾਨ ਜੀ ਨੇ, ਮੈਂਬਰ ਸਾਹਿਬਾਨ ਨੇ ਜੋ ਵੀ ਅੱਜ ਇਹ ਬਲੱਡ ਡੋਨੇਸ਼ਨ ਕੈਂਪ ਲਾਇਆ ਹੈ, ਤਾਂ ਮੈਂ ਸਮਝਦਾ ਕਿ ਕਾਬਲੇ ਤਾਰੀਫ ਹੈ। ਸੋ ਸਾਨੂੰ ਸਾਰਿਆਂ ਨੂੰ, ਹਾਲਾਂਕਿ ਜਿਹੜਾ ਮਹਿਲਾ ਦਿਵਸ ਹੈ, ਮਹਿਲਾ ਦਾ ਦਿਨ ਤਾਂ ਹਰ ਰੋਜ਼ ਸਾਨੂੰ ਮਨਾਉਣਾ ਚਾਹੀਦਾ ਹੈ ਔਰ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ ਹੈ। ਅੱਜ ਦਿਨ ਸਪੈਸ਼ਲ ਹੈ ਔਰ ਸਪੈਸ਼ਲ ਦਿਨ ਦੇ ਉੱਤੇ ਅੱਜ ਇਹਨਾਂ ਨੇ ਜਿਹੜਾ ਇਹ ਕੈਂਪ ਲਾਇਆ, ਤਾਂ ਇਹ ਵਧਾਈ ਦੇ ਪਾਤਰ ਨੇ। ਔਰ ਮੈਂ ਪਰਮਾਤਮਾ ਦੇ ਘਰ 'ਚ ਆਪਾਂ ਖੜ੍ਹੇ ਹਾਂ, ਮੰਦਰ 'ਚ ਖੜ੍ਹੇ ਹਾਂ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਹੇ ਪਰਮਾਤਮਾ, ਇਹੋ ਜਿਹੀਆਂ ਐਸੋਸੀਏਸ਼ਨਾਂ, ਕਮੇਟੀਆਂ ਹਮੇਸ਼ਾ ਕਾਇਮ ਰਹਿਣ, ਤੰਦਰੁਸਤ ਰਹਿਣ ਔਰ ਇਹੋ ਜਿਹੇ ਪ੍ਰੋਗਰਾਮ ਕਰਦੀਆਂ ਰਹਿਣ, ਤਾਂ ਕਿ ਅਸੀਂ ਕਿਸੇ ਲੋੜਵੰਦ ਦੀ ਮਦਦ ਕਰ ਸਕੀਏ ਔਰ ਕਿਸੇ ਦੇ ਕੰਮ ਆ ਸਕੀਏ। ਤਾਂ ਖੂਨਦਾਨ ਮਹਾਂਦਾਨ ਹੈ। ਔਰ ਅੱਜ ਜਿਹੜਾ ਕੈਂਪ ਹੈ, ਇਹ ਗਿਆਰ੍ਹਵਾਂ ਕੈਂਪ ਹੈ।
ਗਿਆਰ੍ਹਵਾਂ ਕੈਂਪ ਹੈ ਜੀ।
ਸ਼ਰਮਾ ਜੀ ਹਮੇਸ਼ਾ ਕਹਿੰਦੇ ਰਹਿੰਦੇ ਕਿ ਜੀ ਕੋਈ ਮਦਦ ਦੀ ਲੋੜ, ਪਰ ਸ਼ਰਮਾ ਜੀ ਆਪਣੇ ਆਪ 'ਚ ਹੀ ਬਹੁਤ ਤਕੜੇ ਆ, ਜਿਵੇਂ ਕਹਿਣਗੇ ਅਸੀਂ ਇਹਨਾਂ ਨਾਲ ਖੜ੍ਹੇ ਹਾਂ। Thank you.
sir, ਜਿਹੜੇ ਇੱਥੇ ਤੇ ਕੈਂਪ ਲੱਗਦੇ ਆ, ਇਹਨਾਂ ਦਾ ਮਤਲਬ ਜਿਹੜੇ ਮਰੀਜ਼ ਹੁੰਦੇ ਉਹਨੂੰ ਕਿੰਨਾ ਕੁ ਬੈਨੀਫਿਟ ਮਿਲਦਾ?
ਦੇਖੋ ਜੀ, ਮੈਂ ਸਮਝਦਾ ਕਿ ਇੱਕ ਨਵੀਂ ਜ਼ਿੰਦਗੀ ਦੇਣ ਵਾਲੀ ਗੱਲ ਹੋ ਜਾਂਦੀ ਆ। ਕਈ ਵਾਰੀ ਇਹੋ ਜਿਹੇ ਹਾਲਾਤ ਹੁੰਦੇ ਆ ਕਿ ਕਿਸੇ ਪਾਸੇ ਖੂਨ ਦੀ, ਖੂਨ ਤਾਂ ਹੁੰਦਾ ਬਟ ਉਹ ਗਰੁੱਪ ਦਾ ਨਹੀਂ ਮਿਲਦਾ। ਉਹ ਜਦੋਂ ਅਸੀਂ ਇੰਨੇ ਮਤਲਬ ਯੂਨਿਟ ਲਏ ਹੁੰਦੇ ਤਾਂ ਕਿਤੇ ਨਾ ਕਿਤੇ ਉਸ ਬੰਦੇ ਨੂੰ ਉਸੇ ਗਰੁੱਪ ਦੀ ਲੋੜ ਹੁੰਦੀ ਆ ਔਰ ਉਸ ਮਤਲਬ ਇੱਕ ਬੋਟਲ ਨਾਲ ਉਹਦੀ ਜਾਨ ਬਚ ਜਾਂਦੀ ਹੈ। ਕਿਸੇ ਪਰਿਵਾਰ ਦੇ ਘਰੇ ਮਤਲਬ ਦੀਵਾ ਜਗਦਾ ਰਹਿ ਜਾਂਦਾ ਔਰ ਉਹਦਾ ਪਰਿਵਾਰ ਹੱਸਦਾ ਖੇਡਦਾ ਰਹਿ ਜਾਂਦਾ ਔਰ ਉਹ ਆਪਣੇ ਪਰਿਵਾਰ ਦੇ ਵਿੱਚ ਖੁਸ਼ੀ ਖੁਸ਼ੀ ਰਹਿ ਸਕਦਾ। ਸੋ ਮੈਂ ਸਮਝਦਾ ਕਿ ਇਹ ਤੋਂ ਵੱਡਾ ਕੋਈ ਦਾਨ ਨਹੀਂ, ਇਹਦੇ ਨਾਲ ਜ਼ਿੰਦਗੀ ਦਾਨ ਦੇਣ ਵਾਲੀ ਗੱਲ। Thank.
ਦੇਖੋ ਜੀ, ਅਸੀਂ ਪਹਿਲਾਂ ਤਾਂ ਇੱਥੇ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਕਿ ਜੋ ਉਸ ਕਵਰੇਜ ਨੂੰ ਬਹੁਤ ਦੂਰ ਦੂਰ ਤੱਕ ਪਹੁੰਚਾਉਂਦੇ ਹੋ ਤੁਸੀਂ। ਜਿਹੜਾ ਸਰਵਹਿਤਕਾਰੀ ਕਲਿਆਣ ਸੁਸਾਇਟੀ ਹੈ, ਇਹ ਸਰਵ ਹਿੱਤ, ਹਰੇਕ ਦੇ ਹਿੱਤ ਲਈ ਬਣੀ ਹੋਈ ਹੈ। ਇਹਨਾਂ ਨੂੰ ਬਲੱਡ ਡੋਨੇਸ਼ਨ ਕੈਂਪ ਤਾਂ ਹਰ ਸਾਲ ਲੱਗਦਾ ਹੀ ਹੈ। ਗਿਆਰ੍ਹਵਾਂ ਬਲੱਡ ਡੋਨੇਸ਼ਨ ਕੈਂਪ ਹੈ, ਜਿਹਦੇ 'ਚ ਸਾਡੇ ਪ੍ਰਧਾਨ ਜੀ ਪਦਮ ਸ਼ਰਮਾ ਜੀ ਸਾਡੇ ਨਾਲ ਖੜ੍ਹੇ ਨੇ। ਤਰਵੰਜਵਾਂ ਜਨਮ ਦਿਨ ਹੈ ਇਹਨਾਂ ਦਾ ਅੱਜ, ਤਰਵੰਜਵੀਂ ਵਾਰ ਇਹ ਬਲੱਡ ਡੋਨੇਟ ਕਰ ਰਹੇ ਨੇ। ਅਸੀਂ ਆਪਣਾ ਸੁਸਾਇਟੀ ਦੇ ਪ੍ਰਧਾਨ ਅਤੇ ਸਾਰੇ ਮੈਂਬਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਬਹੁਤ ਚੰਗਾ ਉਪਰਾਲਾ ਹੈ, ਜੋ ਕਿ ਹਰੇਕ ਨੂੰ ਅੱਜ ਦੇ ਟਾਈਮ ਦਾ ਕਹਿ ਦਿੰਦਾ ਪਲੇਟਲੈਟ ਘੱਟ ਗਏ ਜੀ, ਖੂਨ ਦੀ ਲੋੜ ਹੈ, ਤਾਂ ਇਹ ਉਸ ਟਾਈਮ ਅਸੀਂ ਆਪਣਾ ਗਰੁੱਪਾਂ 'ਚ ਪਾ ਦਿੰਦੇ ਹਾਂ ਤਾਂ ਉਸੇ ਟਾਈਮ ਤਾਜ਼ਾ ਬਲੱਡ ਦੇਣ ਦੇ ਲਈ ਸਾਡੇ ਮੈਂਬਰ ਉੱਥੇ ਜਾਂਦੇ ਨੇ, ਤਾਂ ਜਿਹਨਾਂ ਪਲੇਟਲੈਟ ਘੱਟ ਹੁੰਦੇ ਆ ਉਹ ਪੂਰੇ ਕੀਤੇ ਜਾਂਦੇ ਨੇ।
ਹਾਂਜੀ ਸ਼ਰਮਾ ਜੀ, ਅੱਜ ਜਿਹੜਾ ਕੈਂਪ ਲਾਇਆ ਗਿਆ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਸਰਵਹਿਤ ਕਲਿਆਣ ਸੁਸਾਇਟੀ ਵੱਲੋਂ ਸਵਰਾਜ ਇੰਜਨ ਲਿਮਟਿਡ ਔਰ ਲక్ష్ਮੀ ਨਾਰਾਇਣ ਮੰਦਰ ਫੇਸ ਗਿਆਰਾਂ ਦੇ ਸਹਿਯੋਗ ਨਾਲ ਗਿਆਰ੍ਹਵਾਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਅਤੇ ਬਲੱਡ ਡੋਨੇਸ਼ਨ ਕੈਂਪ ਲਾਇਆ ਜਾ ਰਿਹਾ।
ਤੇ ਸਰ, ਕੀ ਅੱਜ ਕਿੰਨੇ ਕੁ ਯੂਨਿਟ ਹੋਣ ਦੀ ਉਮੀਦ
ਅੱਜ ਜਿਹੜੇ ਜੇ ਕੋਈ ਕਰੀਬ ਸੌ ਯੂਨਿਟ ਹੋਣੇ ਦੀ ਉਮੀਦ ਹੈ ਔਰ ਜਿਤਨੇ ਵੀ ਸਾਡੇ ਡੋਨਰ, ਉਹਨਾਂ 'ਚ ਬੜਾ ਉਤਸ਼ਾਹ ਔਰ ਖਾਸ ਤੌਰ ਲੇਡੀਜ਼ ਬਹੁਤ ਡੋਨੇਟ ਕਰ ਰਹੇ।
ਸਰ, ਸਰਵਹਿਤਕਾਰੀ ਸੁਸਾਇਟੀ ਵੱਲੋਂ ਇੱਕ ਤੇ ਖੂਨਦਾਨ ਕੈਂਪ ਲਗਾਇਆ ਜਾਂਦਾ, ਇਸ ਤੋਂ ਇਲਾਵਾ ਵੀ ਕੋਈ ਹੋਰ ਵੀ ਕੋਈ ਇੱਦਾਂ ਸੇ ਪਬਲਿਕ ਦੇ ਸੇਵਾ ਕੀਤੀ ਜਾਂਦੀ?
ਹਾਂਜੀ, ਇਸ 'ਤੇ ਜੀ ਵਾਤਾਵਰਨ ਨੂੰ ਸ਼ੁੱਧ ਸ਼ੁੱਧ ਰੱਖਣ ਲਈ ਬੂਟੇ ਲਗਾਏ ਜਾਂਦੇ ਹੈ, ਬੱਚਿਆਂ ਵਾਸਤੇ ਸਟੇਸ਼ਨਰੀ ਵੰਡੀ ਜਾਂਦੀ ਹੈ, ਸੱਭਿਆਚਾਰਕ ਪ੍ਰੋਗਰਾਮ ਕੀਤੇ ਜਾਂਦੇ ਹੈ, ਸਮਾਜ ਅਵੇਅਰ ਦੇ ਕੰਮ ਕੀਤੇ ਜਾਂਦੇ ਹੈ।
ਹਾਂਜੀ।
ਮੈਮ, ਜਿਹਦਾ ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ, ਇਹਦੇ ਬਾਰੇ?
ਇਹ ਤਾਂ ਬਹੁਤ ਅੱਛਾ ਸਮਾਜ ਦੇ ਭਲੇ ਦਾ ਕੰਮ ਕੀਤਾ ਜਾ ਰਿਹਾ ਹੈ। ਇੱਦਾਂ ਦੇ ਸਾਨੂੰ ਸਾਰਿਆਂ ਨੂੰ ਹੀ ਐਫਰਟਸ ਕਰਨੇ ਚਾਹੀਦੇ ਆ ਆਪਣੇ ਆਪਣੇ ਲੈਵਲ 'ਤੇ ਵੀ। ਤਾਂ ਸੰਸਥਾ ਵੱਲੋਂ ਇੱਕ ਬਹੁਤ ਅੱਛਾ ਕੰਮ ਕੀਤਾ ਜਾ ਰਿਹਾ ਹੈ।
ਮੈਮ, ਅੱਜ ਮਹਿਲਾ ਦਿਵਸ ਵੀ ਹੈ, ਮਹਿਲਾ ਦਿਵਸ ਬਾਰੇ ਕੀ ਕਹਿਣਾ ਚਾਹੁੰਦੇ?
ਜੀ ਜੀ। ਮਹਿਲਾ ਦਿਵਸ 'ਤੇ ਮੈਂ ਆਪਣੀ ਸਾਰੀਆਂ ਭੈਣਾਂ ਨੂੰ, ਮਾਵਾਂ ਨੂੰ, ਤਾਂ ਜਿੰਨੀਆਂ ਵੀ ਸਾਡੀਆਂ ਹੋਰ ਮਹਿਲਾ ਹੈਗੀਆਂ, ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਸਾਨੂੰ ਵੈਲਿਊ ਪਛਾਣਨੀ ਚਾਹੀਦੀ ਹੈ। ਤਾਂ ਸਮਾਜ ਦੇ ਵਿੱਚ ਸਾਨੂੰ ਵੀ ਬਰਾਬਰ ਦਾ ਦਰਜਾ ਹੈ, ਤਾਂ ਇਹ ਜਿੱਦਾਂ ਸਾਡੇ ਕੋਂਸਟੀਟਿਊਸ਼ਨ 'ਚ ਵੀ ਲਿਖਿਆ ਹੋਇਆ ਹੈ, ਤਾਂ ਸਾਨੂੰ ਆਪਣੀ ਵਰਥ ਪਛਾਣਨੀ ਹੈ, ਤਾਂ ਅੱਗੇ ਆਉਣਾ ਸਾਰਿਆਂ ਨੂੰ ਸਮਾਜ ਦੇ ਹੱਕ ਲਈ। ਹਾਂਜੀ, ਸਮਾਜ 'ਚ ਨੂੰ ਸਾਰਿਆਂ ਨੂੰ ਅਪਲਿਫਟ ਕਰਨ ਲਈ। ਹਾਂਜੀ।
ਮੈਮ, ਲੋਕਾਂ ਵੱਲੋਂ ਇੰਨਾ ਅਵੇਅਰ ਵੀ ਕੀਤਾ ਜਾ ਰਿਹਾ ਮਹਿਲਾਵਾਂ ਪ੍ਰਤੀ, ਪਰ ਅੱਜ ਵੀ ਤੁਸੀਂ ਤਾਂ ਵਕੀਲ ਹੋ, ਤੁਹਾਨੂੰ ਪਤਾ ਹੋਏਗਾ ਕਿ ਬਹੁਤ ਜ਼ਿਆਦਾ ਕ੍ਰਾਈਮ ਹੈ ਮਹਿਲਾਵਾਂ ਦੇ ਖਿਲਾਫ।
ਹਾਂਜੀ।
ਤੇ ਇਹਦਾ ਕੀ ਰੀਜ਼ਨ ਲੱਗਦਾ?
ਰੀਜ਼ਨ ਸਰ, ਅਸੀਂ ਕਦੀ ਕਦੀ ਆਪੇ ਆਪ ਹੀ ਹੋ ਜਾਂਦੇ ਹਾਂ, ਕਿਉਂਕਿ ਅਸੀਂ ਇਮੋਸ਼ਨਲੀ ਅਟੈਚ ਹੋ ਜਾਂਦੇ ਹਾਂ ਚੀਜ਼ਾਂ ਨਾਲ, ਅਤੇ ਸਾਨੂੰ ਇਮੋਸ਼ਨਸ ਨੂੰ ਸਾਈਡ ਰੱਖਦੇ ਹੋਏ ਵੀ ਆਪਣੇ ਹੱਕ ਲਈ ਅੱਗੇ ਆਉਣਾ ਚਾਹੀਦਾ ਹੈ। ਹਾਂਜੀ। ਮੈਂ ਸਾਰੀਆਂ ਆਪਣੀਆਂ ਭੈਣਾਂ ਨੂੰ ਕਹਾਂਗੀ ਕਿ ਤੁਸੀਂ ਸਾਰੇ ਅੱਗੇ ਵੱਧ ਕੇ ਆਓ, ਤਾਂ ਬਾਕੀ ਤੁਸੀਂ ਸਮਾਜ ਦਾ ਭਲਾ ਕਰ ਸਕੋ, ਤਾਂ ਆਪਣੇ ਵੀ ਸੁਸਾਇਟੀ ਵਿੱਚ ਅੱਗੇ ਡਿਵਲਪਮੈਂਟ ਲਿਆ ਸਕੋ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਤਾ ਗੁਜਰੀ ਜੀ ਨੂੰ, ਬੀਬੀ ਭਾਨੀ ਜੀ, ਸਾਡੀਆਂ ਹੋਰ ਸਿੱਖ ਮਾਤਾਵਾਂ ਜਿਨ੍ਹਾਂ ਨੇ ਡੱਕਰੇ ਗਲਾਂ 'ਚ ਪਵਾ ਲਏ, ਆਪਾਂ ਦੇਣ ਨਹੀਂ ਦੇ ਸਕਦੇ। ਅਸੀਂ ਅਸੀਂ ਤਾਂ ਕੁਛ ਵੀ ਨਹੀਂ ਹੈ। ਇਸ ਲਈ ਸਮਾਜ ਨੂੰ ਮੇਰੀ ਇਹੀ ਹੈ, ਇਹੀ ਸਿੱਧੀ ਲੇਹ ਹੈ ਵੀ ਉਹਨਾਂ ਮਾਵਾਂ ਦਾ ਕੋਟੀ ਕੋਟੀ ਕਰੋੜਾਂ ਵਾਰ ਅਸੀਂ ਧੰਨਵਾਦ ਕਰਦੇ ਹਾਂ। ਹਰ ਜਣਨੀ ਹੈ ਜੀ, ਇੱਕ ਮਾਂ ਹੁਣ ਬਣਨਾ, ਮਾਂ ਮਾਂ ਦਾ ਹੋਣਾ ਬਹੁਤ ਆਪਾਂ ਦੇਣ ਨਹੀਂ ਦੇ ਸਕਦੇ, ਵੱਡੀ ਗੱਲ ਹੈ। ਅਤੇ ਅੱਜ ਦੀ ਪਨੀਰੀ, ਅੱਜ ਦੇ ਨੌਜਵਾਨ, ਅੱਜ ਦੀਆਂ ਆਪਣੇ ਬੱਚਿਆਂ ਨੂੰ ਇਹੀ ਕਹੂੰਗੇ, ਤੁਸੀਂ ਜੇ ਮਾਂ ਦੀ ਇੱਜ਼ਤ ਕਰੋਗੇ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਮਾਂ ਤੋਂ ਬਿਨਾਂ ਕੁਝ ਵੀ ਨਹੀਂ ਹੈ। ਕਹਿੰਦੇ ਨਹੀਂ ਹੁੰਦੇ, ਉਹ ਇੱਕ ਕਹਿੰਦੇ ਗਾਣਾ ਵੀ ਚੱਲਿਆ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ, ਤਾਂ ਵਾਕਈ ਉਹ ਰੱਬ ਦਾ ਰੂਪ ਹੈ। ਇਸ ਕਰਕੇ ਮੈਂ ਆਪਣੀਆਂ ਭੈਣਾਂ ਨੂੰ ਤਹਿ ਦਿਲੋਂ ਆਪਣੀਆਂ ਮਾਵਾਂ ਦਾ ਦੇਣ ਨਹੀਂ ਦੇ ਸਕਦੀ, ਦਿਲ ਤੋਂ ਸਵਾਗਤ ਕਰਦੇ ਹਾਂ ਕਿ ਜਿਹਦੀ ਮਾਂ ਨਹੀਂ ਉਹਨੂੰ ਪੁੱਛੋ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।